ਹੈਲੋ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਦੀਵਾਲੀ ਦੀਆਂ ਅਤੇ ਬੰਦੀ ਛੋੜ ਦੀਆਂ ਲੱਖ ਲੱਖ ਮੁਬਾਰਕਾਂ। ਸਭ ਦੇ ਘਰੇ ਲਕਸ਼ਮੀ ਮਾਤਾ ਫੇਰੀ ਪਾ ਕੇ ਜਾਵੇ। ਅੱਜ ਮੈਂ ਜਿਸ ਮੁੱਦੇ ਤੇ ਗੱਲ ਕਰ ਰਿਹਾ ਹਾਂ, ਬਹੁਤ ਹੀ ਅਹਿਮ ਮੁੱਦਾ ਹੈ। ਵੀਡੀਓ ਸਾਰੀ ਦੇਖਿਓ, ਕਿਉਂਕਿ ਖਾਸ ਕਰਕੇ ਮੇਰੇ ਦੁਕਾਨਦਾਰ, ਸੈਲਰਾਂ ਵਾਲੇ ਤੇ ਛੋਟੇ ਵੱਡੇ ਵਪਾਰੀਆਂ ਲਈ ਇਹ ਵੀਡੀਓ ਮੈਂ ਬਣਾ ਰਿਹਾ ਹਾਂ। ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਜਿਸ ਤਰ੍ਹਾਂ ਕਿ ਦੀਵਾਲੀ ਦਾ ਤਿਉਹਾਰ ਹੈ, ਸਾਰੇ ਤਿਉਹਾਰਾਂ ਨਾਲੋਂ ਵੱਡਾ ਤਿਉਹਾਰ ਦੀਵਾਲੀ ਦਾ ਹੁੰਦਾ ਹੈ। ਪਰ ਆਪਾਂ ਲੋਕ ਸਾਰੇ, ਵਿੱਚ ਹੀ ਮੈਂ ਆ ਗਿਆ, ਆਨਲਾਈਨ ਸ਼ਾਪਿੰਗ ਬਹੁਤ ਜ਼ਿਆਦਾ ਕਰਦੇ ਆ। ਕਿਸੇ ਨੇ ਐਮਾਜ਼ੋਨ ਤੋਂ, ਫਲਿੱਪਕਾਰਟ ਤੋਂ, ਵੱਖ-ਵੱਖ ਬਹੁਤ ਹੀ ਵੱਡੀਆਂ ਵੱਡੀਆਂ ਕਾਰਪੋਰੇਟ ਘਰਾਣਿਆਂ ਦੀਆਂ ਇਹ ਏਜੰਸੀਆਂ ਨੇ, ਜਿੱਥੋਂ ਮਾਲ ਆਨਲਾਈਨ ਆਪਣੇ ਕੋਲੇ ਪਹੁੰਚਦਾ। ਪਰ ਜੇ ਆਪਾਂ ਗੱਲ ਗਹਿਰਾਈ ਨਾਲ ਸੋਚੀਏ, ਜਦੋਂ ਵੀ ਆਪਾਂ ਕੋਈ ਸ਼ਹਿਰ ਦੇ ਵਿੱਚ ਧਾਰਮਿਕ, ਸਮਾਜਿਕ ਪ੍ਰੋਗਰਾਮ ਕਰਦੇ ਹਾਂ ਜਾਂ ਕਰਾਉਂਦੇ ਹਾਂ, ਤਾਂ ਉਹਦੀਆਂ ਪਰਚੀਆਂ ਆਪਾਂ ਆਪਦੇ ਸ਼ਹਿਰ ਚੋਂ ਕੱਟਦੇ ਹਾਂ। ਚਾਹੇ ਕੋਈ ਆਪਦੇ ਵਿੱਤ ਮੁਤਾਬਕ 5100 ਦੀ, 11,000 ਦੀ, 50,000 ਦੀ, ਲੱਖ ਰੁਪਈਏ ਦੀ, 21,000 ਦੀ, 31,000 ਦੀ, 1100 ਦੀ, 500 ਦੀ ਪਰਚੀ ਕਟਾਉਂਦਾ ਹੈ। ਕਿਉਂਕਿ ਆਪਾਂ ਪ੍ਰੋਗਰਾਮ ਕਰਨ ਲਈ ਆਪਾਂ ਆਪਣੇ ਸ਼ਹਿਰ ਦੇ ਦੁਕਾਨਦਾਰਾਂ ਕੋਲੇ, ਕੋਈ ਚਾਹੇ ਦੁਕਾਨਦਾਰ ਵੱਡਾ ਚਾਹੇ ਛੋਟਾ ਹੈ, ਉਹਨਾਂ ਕੋਲ ਹੀ ਜਾਂਦੇ ਹਾਂ ਪਰਚੀਆਂ ਕੱਟਣ। ਉਹੀ ਆਪਣਾ ਸਾਥ ਦਿੰਦੇ ਨੇ, ਫੇਰ ਹੀ ਆਪਣਾ ਪ੍ਰੋਗਰਾਮ ਸਫਲਤਾਪੂਰਵਕ ਨੇਪਰੇ ਚੜ੍ਹਦਾ। ਕਿਸੇ ਕਲੱਬ ਵਾਲੇ ਨੇ ਜਾਂ ਕਿਸੇ ਸੰਸਥਾ ਵਾਲੇ ਨੇ ਐਮਾਜ਼ੋਨ ਜਾਂ ਫਲਿੱਪਕਾਰਟ ਵਾਲਿਆਂ ਦੀ ਪਰਚੀ ਕੱਟੀ ਹੈ ਵੀ ਅਸੀਂ ਸ਼ਹਿਰ 'ਚ ਪ੍ਰੋਗਰਾਮ ਕਰਾਉਣਾ ਹੈ ਤਾਂ ਸਾਨੂੰ ਇੰਨੀ ਮਦਦ ਚਾਹੀਦੀ ਹੈ, ਸਮਾਨ ਆਪਾਂ ਆਨਲਾਈਨ ਮੰਗਾਉਂਦੇ ਹਾਂ। ਇਹ ਕੀ ਗੱਲ ਬਣੀ ਨਹੀਂ। ਇਸ ਲਈ ਦੋਸਤੋ, ਚਾਹੇ ਉਹ ਮੇਰੇ ਭੈਣ ਭਰਾ ਨੇ, ਚਾਹੇ ਬੱਚੇ ਬਜ਼ੁਰਗ ਨੇ, ਜਿੱਥੋਂ ਆਪਾਂ ਕਲੈਕਸ਼ਨ ਇਕੱਠੀ ਕਰਦੇ ਹਾਂ ਸਮਾਗਮ ਕਰਨ ਲਈ, ਤਾਂ ਸਮਾਨ ਵੀ ਆਪਾਂ ਉਹਨਾਂ ਤੋਂ ਲਿਆ ਕਰੀਏ।
ਜੇ ਤਾਂ ਮੇਰੀ ਇਹ ਗੱਲ ਜਾਇਜ਼ ਹੈ, ਵਾਜਬ ਹੈ, ਫਿਰ ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ, ਨਹੀਂ ਵੀਡੀਓ ਨੂੰ ਸ਼ੇਅਰ ਨਾ ਕਰਿਓ। ਜਦੋਂ ਆਪਾਂ ਸਮਾਗਮ ਕਰਨ ਲਈ ਪਰਚੀਆਂ ਤਾਂ ਲੋਕਲ ਦੁਕਾਨਾਂ 'ਤੇ ਸ਼ਹਿਰ 'ਚ ਕੱਟਣੀ ਹੈ, ਜਦੋਂ ਕੋਈ ਸਮਾਨ ਆਪਾਂ ਦੀਵਾਲੀ ਦਾ ਤਿਉਹਾਰ ਹੈ, ਲੋਹੜੀ ਹੈ, ਹੋਲੀ ਹੈ, ਵਿਸਾਖੀ ਹੈ, ਰਾਮਨੌਮੀ ਹੈ, ਸ਼ਿਵਰਾਤਰੀ ਹੈ, ਜਾਂ ਕੋਈ ਘਰੇ ਪ੍ਰੋਗਰਾਮ ਹੈ ਕੋਈ ਖੁਸ਼ੀ ਦਾ, ਉਦੋਂ ਆਪਾਂ ਸਮਾਨ ਮੋਬਾਇਲ 'ਤੇ ਮਿੰਟ ਲਾਉਂਦੇ ਹਾਂ, ਔਨਲਾਈਨ ਮੰਗਵਾ ਲੈਂਦੇ ਹਾਂ। ਕਿਤੇ ਕਿਹਾ ਉਹਨਾਂ ਨੂੰ ਵੀ ਘੱਟ ਕਰ ਲਓ ਰੇਟ? ਆਪਾਂ ਸ਼ਹਿਰ ਦੇ ਵਿੱਚ ਦੁਕਾਨਦਾਰ ਕੋਲ ਜਾ ਕੇ ਜਾਂ ਸ਼ੋਅਰੂਮ ਵਾਲੇ ਕੋਲ ਜਾ ਕੇ ਤਾਂ ਆਪਾਂ ਕਹਿ ਦਿਆਂਗੇ ਵੀ ਜੀ 500 ਘੱਟ ਲੈ ਲਓ, 100 ਘੱਟ ਲੈ ਲਓ। ਇਸ ਲਈ ਜਿੱਥੋਂ ਆਪਾਂ ਕਲੈਕਸ਼ਨ ਕਰਕੇ ਧਾਰਮਿਕ ਜਾਂ ਸਮਾਜਿਕ ਜਾਂ ਕੋਈ ਪ੍ਰੋਗਰਾਮ ਕਰਵਾਉਂਦੇ ਹਾਂ, ਤਾਂ ਮੇਰੀ ਅਪੀਲ ਹੈ ਸਾਰਿਆਂ ਨੂੰ ਵੀ ਔਨਲਾਈਨ ਦਾ ਖਹਿੜਾ ਛੱਡੋ, ਆਪਦੇ ਸ਼ਹਿਰ ਦੇ ਦੁਕਾਨਦਾਰਾਂ ਤੋਂ ਕੋਈ ਵੀ ਸਮਾਨ ਹੈ, ਛੋਟਾ ਚਾਹੇ ਵੱਡਾ, ਆਪਦੇ ਸ਼ਹਿਰ ਦੇ ਦੁਕਾਨਦਾਰਾਂ ਤੋਂ ਲਿਆ ਕਰੋ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗ ਜੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਇਸੇ ਮੁੱਦੇ 'ਤੇ ਛੋਟੀ ਜਿਹੀ ਕਹਾਣੀ ਸੁਣਾਉਂਦਾ। ਕਿਸੇ ਸ਼ਹਿਰ ਦੀ ਗੱਲ ਹੈ, ਦੋ ਜਾਣੇ ਕਿਸੇ ਦੀ ਦੁਕਾਨ 'ਤੇ ਪ੍ਰੋਗਰਾਮ ਦੀ ਪਰਚੀ ਕੱਟਣ ਚਲੇ ਗਏ। ਰਾਮ ਰਾਮ ਹੋਈ, ਚਾਹ ਪਾਣੀ ਪੁੱਛਿਆ ਗਿਆ ਦੁਕਾਨਦਾਰ ਵੱਲੋਂ, ਤਾਂ ਉਹ ਜਿਹੜੇ ਮਦਦ ਲੈਣ ਆਏ ਸੀ, ਪਰਚੀ ਕੱਟਣ ਆਏ ਸੀ, ਉਹ ਕਹਿੰਦੇ, ਭਾਈ ਸਾਹਿਬ, ਅਸੀਂ ਪ੍ਰੋਗਰਾਮ ਕਰਾਉਣਾ ਸ਼ਹਿਰ ਦੇ ਵਿੱਚ, ਤਾਂ ਤੁਹਾਡੀ ਪਰਚੀ ਕੱਟਣੀ ਹੈ। ਤਾਂ ਚਲੋ, ਲਿਹਾਜ਼ ਰਿਲੇਸ਼ਨ ਹੁੰਦੇ ਨੇ, ਉਹਨੇ ਜੀ ਰੁਪਈਆ 500 ਕੱਢ ਕੇ ਗੱਲੇ ਦੇ ਵਿੱਚੋਂ ਦੇ ਤਾ ਉਹਨਾਂ ਨੂੰ। ਤਾਂ ਜਿਹੜੇ ਉਹ ਪਰਚੀਆਂ ਕੱਟਣ ਆਏ ਸੀ, ਕਲੱਬ ਵਾਲੇ ਜਾਂ ਸੰਸਥਾ ਵਾਲੇ, ਉਹ ਕਹਿੰਦੇ ਜੀ, ਪਿਛਲੇ ਵਾਰ ਤਾਂ ਤੁਸੀਂ ਸਾਨੂੰ 5100 ਰੁਪਇਆ ਦਿੱਤਾ, ਕੀ ਗੱਲ, ਕੰਮ ਘੱਟ ਹੈ? ਤੁਸੀਂ ਐਤਕੀ ਮੈਨੂੰ 500 ਰੁਪਇਆ ਦਿੱਤਾ। ਉਹ ਕਹਿੰਦਾ, ਕੋਈ ਕੰਮ ਘੱਟ ਨਹੀਂ। ਤਾਂ ਵੀਰ ਜੀ, ਐਂ ਦੱਸਿਓ ਵੀ ਜਿਹੜੇ ਭਾਈ ਸਾਹਿਬ ਦੇ ਐਨਕ ਲੱਗੀ ਵੀ ਹੈ, ਇਹ ਕਿੰਨੇ ਕੁ ਦੀ ਹੈ? ਕਹਿੰਦਾ ਜੀ, ਇਹ 11,000 ਰੁਪਏ ਦੀ ਐਨਕ ਹੈ ਇਹਦੇ ਕੋਲੇ, ਐਮਾਜ਼ੋਨ ਤੋਂ ਮੰਗਾਈ ਸੀ। ਚਲੋ, ਕਹਿੰਦਾ ਜੀ, ਜਿਹੜੀ ਤੁਹਾਡੇ ਸ਼ਰਟ ਪਾਈ ਵੀ ਆ ਚੈੱਕਦਾਰ, ਇਹ ਕਿੰਨੇ ਦੀ ਹੈ? ਕਹਿੰਦਾ ਜੀ, 2600 ਰੁਪਏ ਦੀ ਹੈ, ਇਹ ਵੀ ਔਨਲਾਈਨ ਮੰਗਾਈ ਸੀ। ਤਾਂ ਉਹ ਦੁਕਾਨਦਾਰ ਦਾ ਜਵਾਬ ਸੁਣਨ ਵਾਲਾ ਸੀ। ਕਹਿੰਦਾ, ਸਮਾਗਮ ਕਰਨ ਲਈ ਤਾਂ ਪਰਚੀਆਂ ਕਲੈਕਸ਼ਨ ਸਾਥੋਂ ਇਕੱਠੀ ਕਰਦੇ ਹੋ, ਜਦੋਂ ਤੁਸੀਂ ਸਮਾਨ ਲਿਆਉਣਾ ਆ, 11,000 ਦੀ ਐਨਕ ਹੈ, ਆਹ ਤੁਹਾਡੇ 2600 ਦੀ ਸ਼ਰਟ ਪਾਈ ਵੀ ਹੈ, ਇਹ ਤੁਸੀਂ ਔਨਲਾਈਨ ਮੰਗਾ ਲਈ। ਤੁਸੀਂ ਕਿਤੇ ਐਮਾਜ਼ੋਨ ਜਾਂ ਫਲਿੱਪਕਾਰਟ ਵਾਲਿਆਂ ਨੂੰ ਫੋਨ ਕਰਕੇ ਕਿਹਾ ਵੀ ਅਸੀਂ ਸ਼ਹਿਰ ਦੇ ਵਿੱਚ ਪ੍ਰੋਗਰਾਮ ਕਰਨਾ ਹੈ ਤਾਂ ਤੁਹਾਡੀ ਪਰਚੀ ਕੱਟਣੀ ਹੈ, ਬੋਲੋ ਕਿੰਨੇ ਦੀ ਪਰਚੀ ਕੱਟੀਏ? ਕੋਈ ਨਹੀਂ ਕੱਟਦਾ, ਕੋਈ ਨਹੀਂ ਕਹਿੰਦਾ। ਇਸ ਲਈ ਬੇਨਤੀ ਹੈ, ਦੀਵਾਲੀ ਦਾ ਤਿਉਹਾਰ ਹੈ, ਆਪਾਂ ਸ਼ੋਪਿੰਗ ਕਰਨੀ ਆ ਸਾਰਿਆਂ ਨੇ। ਲੋਕ ਵੱਡੇ ਵੱਡੇ ਮੌਲਾਂ 'ਚ ਸ਼ੋਪਿੰਗ ਕਰਨ ਜਾਂਦੇ ਨੇ, ਔਨਲਾਈਨ ਸ਼ੋਪਿੰਗ ਕਰਦੇ ਨੇ। ਤਾਂ ਮੇਰੀ ਅਪੀਲ ਹੈ ਸਾਰੇ ਭੈਣ ਭਰਾਵਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ ਵੀ ਆਪਦੇ ਸ਼ਹਿਰ ਤੋਂ ਹੀ ਸਮਾਨ ਖਰੀਦਿਆ ਕਰੋ। ਔਨਲਾਈਨ ਦਾ ਜਿਹੜਾ ਸਿਸਟਮ ਹੈ ਇਹਨੂੰ ਬੰਦ ਕਰੋ, ਕਿਉਂਕਿ ਜੇ ਆਪਾਂ ਸ਼ਹਿਰ ਦੇ ਵਿੱਚੋਂ ਹੀ ਸਮਾਨ ਖਰੀਦਾਂਗੇ ਫੇਰ ਹੀ ਆਪਣੇ ਪ੍ਰੋਗਰਾਮ ਹੈ ਜਿਹੜੇ ਤਾਂ ਵਧੀਆ ਹੋਣਗੇ। ਕਿਉਂਕਿ ਜੇ ਆਪਾਂ ਸ਼ਹਿਰ ਦੀ ਦੁਕਾਨਾਂ ਤੋਂ ਖਰੀਦਦਾਰੀ ਕਰਾਂਗੇ, ਉਹਨਾਂ ਨੂੰ 4 ਰੁਪਈਏ ਮੁਨਾਫਾ ਹੋਊਗਾ। ਫਿਰ ਅਗਲੇ ਵਾਰੀ ਆਪਾਂ ਨੂੰ ਉਹ ਜੇ ਕੋਈ 500 ਦਿੰਦਾ ਤਾਂ 1100 ਦੇਊਗਾ, ਜੇ ਕੋਈ 3100 ਦਿੰਦਾ ਤਾਂ 5100 ਦੇਊਗਾ। ਇਸ ਲਈ ਫਲਿੱਪਕਾਰਟ, ਐਮਾਜ਼ੋਨ 'ਤੇ ਮਾਰੋ ਕਾਟਾ, ਔਨਲਾਈਨ ਪਰਚੇਜ ਕਰੋ ਬੰਦ, ਆਪਣੇ ਸ਼ਹਿਰ ਦੀਆਂ ਦੁਕਾਨਾਂ ਤੋਂ ਹੀ ਸਮਾਨ ਖਰੀਦਿਆ ਕਰੋ, ਚਾਹੇ ਉਹ 100 ਰੁਪਈਏ ਦਾ ਚਾਹੇ ਉਹ ਲੱਖ ਰੁਪਈਏ ਦਾ। ਇਸ ਲਈ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।